ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਇਸ ਮਹੀਨੇ ਜਦੋਂ ਸਾਈਂ ਲੋਕਾਂ ਨੇ ਕੋਈ ਇਸ਼ਾਰਾ ਦੇਣਾ ਹੈ ਜਾਂ ਆਵਾਜ਼ ਦੇਣੀ ਹੈ, ਦਰਸ਼ਨ ਦੇਣੇ ਆ, ਤਾਂ ਕਿਸ ਰੂਪ ਵਿੱਚ ਦੇਣਗੇ ਦਰਸ਼ਨ। ਸੋ ਆਪਾਂ ਅੱਜ ਦੀ ਵੀਡੀਓ ਰਾਹੀਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਤੇ ਵੀਡੀਓ ਨੂੰ ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰ ਦਿਓ ਚੱਲਦੇ ਚੱਲਦੇ। ਸੋ ਕੁਝ ਕਮੈਂਟਾਂ ਵੀ ਇੱਥੇ ਆਪਾਂ ਦੱਸਾਂਗੇ ਜੀ। ਸੋ ਵੀਡੀਓ ਨੂੰ ਪੂਰੀ ਸੁਣਿਆ ਕਰੋ, ਕਮੈਂਟਾਂ ਵਿੱਚ ਵੀ ਕਾਫੀ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਸਕਦੇ ਆ ਬਿਨਾਂ ਕਮੈਂਟ ਕੀਤਿਆਂ, ਕਿਉਂਕਿ ਇਹ ਕਿਸੇ ਇੱਕ ਦੀ ਪ੍ਰੋਬਲਮ ਨਹੀਂ ਹੁੰਦੀ, ਕਿਸੇ ਇੱਕ ਦਾ ਸਵਾਲ ਨਹੀਂ ਹੁੰਦਾ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਸਾਰਿਆਂ ਦੇ ਨਾਲ ਕੁਝ ਨਾ ਕੁਝ ਗੱਲਾਂ ਜੁੜੀਆਂ ਹੁੰਦੀਆਂ ਹੈ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਸੁਣਿਆ ਕਰੋ। ਪੰਜ ਦਸ ਮਿੰਟ ਦਾ ਸਮਾਂ ਜੇਕਰ ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਕੱਢਦੇ ਹੋ, ਕੋਈ ਚੰਗੀ ਗੱਲ ਸੁਣਦੇ ਹੋ, ਤੇ ਇਹਦੇ ਨਾਲ ਇੱਕ ਤਾਂ ਗਿਆਨ ਵੱਧਦਾ ਹੈ, ਦੂਸਰਾ ਚੰਗੇ ਕਰਮ ਵਿੱਚ ਲਿਖਿਆ ਜਾਂਦਾ ਕਿ ਪਰਮਾਤਮਾ ਘਰ ਦੀ ਕੋਈ ਗੱਲ ਸੁਣਨੀ। ਸਤਸੰਗ ਅਸੀਂ ਕਾਹਦੇ ਲਈ ਸੁਣਨ ਜਾਂਦੇ ਹਾਂ, ਕਾਹਦੇ ਲਈ ਕਰਵਾਉਂਦੇ ਹਾਂ? ਤਾਂ ਕਿ ਜੋ ਸਾਡਾ ਮਾੜਾ ਕਰਮ ਹੈ ਉਹ ਧੋ ਹੋ ਜਾਵੇ, ਮਾੜਾ ਕਰਮ ਸਾਡੇ ਪਿੱਛੋਂ ਲਿੱਥ ਜਾਵੇ ਅਤੇ ਅਸੀਂ ਚੁਰਾਸੀ ਦੇ ਗੇੜ 'ਚੋਂ ਨਿਕਲ ਜਾਈਏ, ਸੇਵਾ ਸਿਮਰਨ ਕਰਕੇ ਪਾਰ ਲੱਗ ਜਾਈਏ। ਸੋ ਜੇਕਰ ਸਿਮਰਨ ਨਹੀਂ ਹੁੰਦਾ, ਸੇਵਾ ਨਹੀਂ ਹੁੰਦੀ, ਤਾਂ ਪੰਜ ਦਸ ਮਿੰਟ ਦਾ ਸਮਾਂ ਹਰ ਰੋਜ਼ ਕੋਈ ਵੀ ਧਾਰਮਿਕ ਵੀਡੀਓ ਸੁਣ ਲਓ, ਸੁਣਿਆ ਜ਼ਰੂਰ ਕਰੋ, ਜਿਹਦੇ ਨਾਲ ਕਿਤੇ ਨਾ ਕਿਤੇ ਤੁਹਾਡੀ ਤਾਰ ਉਸ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਤਾਂ ਕਰੇਗੀ। ਕਿਉਂਕਿ ਜਦੋਂ ਅਸੀਂ ਨਾਮ ਸਿਮਰਨ ਨਹੀਂ ਕਰਦੇ, ਸੇਵਾ ਨਹੀਂ ਕਰਦੇ, ਮਨ ਤਾਂ ਕਰਦਾ ਹੈ ਪਰ ਟਾਈਮ ਨਹੀਂ ਮਿਲਦਾ। ਵੈਸੇ ਟਾਈਮ ਹਰ ਇੱਕ ਕੰਮਾਂ ਲਈ ਆਪਾਂ ਕੱਢ ਲੈਂਦੇ ਆ, ਪਰ ਇੱਦਾਂ ਦੇ ਕੰਮ ਲਈ ਟਾਈਮ ਜਿਹੜਾ ਕੱਢ ਨਹੀਂ ਪਾਉਂਦੇ, ਕਿਉਂਕਿ ਕਾਲ ਕਦੇ ਚਾਹੁੰਦਾ ਹੀ ਨਹੀਂ ਇਨਸਾਨ ਕੋਈ ਚੰਗਾ ਕਰਮ ਕਰ ਸਕੇ, ਮੇਰੇ ਘੇਰੇ ਚੋਂ ਨਿਕਲ ਸਕੇ। ਸੋ ਇਸ ਕਰਕੇ ਖੁਦ ਕੋਸ਼ਿਸ਼ ਕਰਿਆ ਕਰੋ, ਕੋਈ ਚੰਗੀ ਗੱਲ ਸੁਣੋ, ਪੰਜ ਦਸ ਮਿੰਟ ਦਾ ਸਮਾਂ ਰੋਜ਼ ਆਪਣੇ ਲਈ ਕੱਢੋ, ਪਰਮਾਤਮਾ ਲਈ ਕੱਢੋ। ਪਰਮਾਤਮਾ ਲਈ ਕੱਢਿਆ ਸਮਾਂ ਵੀ ਤੁਹਾਡੇ ਹੀ ਕੰਮ ਆਉਣਾ ਹੈ।
ਸੋ ਹੁਣ
ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ, ਕੁਝ ਕਮੈਂਟਾਂ ਦੱਸਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਆਹ ਮਹੀਨਾ ਬਹੁਤ ਹੀ ਕਰਮਾਂ ਭਾਗਾਂ ਦੇ ਨਾਲ ਆਉਂਦਾ ਹੈ।
ਇਸ
ਮਹੀਨੇ ਦੇ ਜਿੰਨੇ ਵੀ ਦਿਨ ਹੈ, ਅਸੀਂ ਜੇਕਰ ਵੱਧ ਚੜ੍ਹ ਕੇ ਸੇਵਾ ਕਰਾਂਗੇ ਤਾਂ ਬਹੁਤ ਕੁਝ ਖੱਟ ਸਕਦੇ, ਬਹੁਤ ਕੁਝ ਲੈ ਸਕਦੇ ਹਾਂ ਪੀਰੋ ਮੁਰਸ਼ਿਦ ਤੋਂ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰਾ ਦਿਲ ਕਰਦਾ ਹੈ ਕਿ ਮੈਂ ਗਿਆਰ੍ਹਵੀਂ ਕਰਾਂ, ਪਰ ਮੇਰੇ ਸਹੁਰਾ ਪਰਿਵਾਰ ਨਹੀਂ ਮੰਨਦੇ, ਕੀ ਮੈਂ ਚਾਹ ਦੀ ਸੇਵਾ ਕਰ ਸਕਦੀ ਹਾਂ? ਸੋ ਦੇਖੋ, ਜਦੋਂ ਇਨਸਾਨ ਚੰਗੇ ਪਾਸੇ ਜੁੜਦਾ ਹੈ ਤਾਂ ਰੋਕਣ ਵਾਲੇ ਵੀ ਬਹੁਤ ਸਾਰੇ ਜ਼ਿੰਦਗੀ ਵਿੱਚ ਮਿਲਣਗੇ। ਸੱਚਾਈ ਇਹ ਹੈ ਕਿ ਜਿਸ ਦਿਨ ਅਸੀਂ ਸਰੀਰ ਛੱਡਣਾ ਹੈ, ਉੱਥੇ ਕਿਸੇ ਰਿਸ਼ਤੇ ਨਾਤੇ ਨੇ ਨਾਲ ਨਹੀਂ ਖੜ੍ਹਨਾ, ਸਿਰਫ ਇੱਕ ਪਰਮਾਤਮਾ ਨੇ ਖੜ੍ਹਨਾ ਹੈ। ਸੋ ਇਸ ਕਰਕੇ ਪਰਮਾਤਮਾ ਨੂੰ ਪਹਿਲ ਜ਼ਰੂਰ ਦਿਓ। ਜਿੱਥੇ ਮਨ ਟਿਕਦਾ ਹੈ ਉੱਥੇ ਟਿਕਾਉਣਾ ਹੈ, ਕੋਸ਼ਿਸ਼ ਕਰਨੀ ਹੈ ਕਿ ਸੇਵਾ ਕਰਨੀ, ਚਾਹੇ ਕੋਈ ਲੱਖ ਕੋਸ਼ਿਸ਼ ਕਰੇ ਤੁਹਾਨੂੰ ਤੋੜਨ ਦੀ, ਪਰ ਆਪ ਜੁੜੇ ਰਹਿਣਾ ਹੈ।
ਜੇਕਰ ਜੁੜੇ ਰਹੋਗੇ ਤਾਂ ਜਿਹੜੇ ਤੋੜਨ ਵਾਲੇ ਆ ਉਹ ਵੀ ਇੱਕ ਸਮੇਂ 'ਤੇ ਉੱਥੇ ਹੀ ਜੁੜ ਜਾਣਗੇ। ਸੋ ਕਦੇ ਵੀ ਮੁਸ਼ਕਲਾਂ ਨੂੰ ਦੇਖ ਕੇ ਪੈਰ ਪਿਛਾਂਹ ਨੂੰ ਨਹੀਂ ਕਰਨਾ ਚਾਹੀਦਾ, ਸਗੋਂ ਤੇ ਕਦਮ ਵਧਾਉਂਦੇ ਜਾਓ। ਜਿੱਦਣ ਮਾਲਕ ਨੇ ਇਹ ਪ੍ਰੀਖਿਆ ਦੇ ਵਿੱਚੋਂ ਤੁਹਾਨੂੰ ਪਾਸ ਕਰ ਦਿੱਤਾ, ਇਹ ਵੀ ਇੱਕ ਪ੍ਰੀਖਿਆ ਹੀ ਹੁੰਦੀ ਆ ਕਿ ਜਦੋਂ ਅਸੀਂ ਸੇਵਾ ਸਿਮਰਨ ਕਰਨਾ ਸ਼ੁਰੂ ਕਰਦੇ ਹਾਂ ਅਤੇ ਕਈ ਰਿਸ਼ਤੇ ਖਾਸ ਹੀ ਹੁੰਦੇ ਨੇ ਜਿਹੜੇ ਸਾਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ, ਪਰੇਸ਼ਾਨੀ 'ਤੇ ਪਰੇਸ਼ਾਨੀ ਖੜ੍ਹੀ ਕਰ ਦਿੰਦੇ ਆ।
ਕਦੇ ਵੀ ਪਰੇਸ਼ਾਨੀਆਂ ਨੂੰ ਦੇਖ ਕੇ ਘਬਰਾਉਣਾ ਨਹੀਂ ਹੈ, ਕਿਉਂਕਿ ਪਰਮਾਤਮਾ ਵੀ ਪਰਖਦਾ ਹੈ ਕਿ ਤੂੰ ਇਹ ਇਨਸਾਨ ਇਹਨਾਂ ਪਰੇਸ਼ਾਨੀਆਂ ਵਿੱਚੋਂ ਨਿਕਲ ਕੇ ਕੀ ਮੇਰੀ ਤਰਫ ਆਉਂਦਾ ਹੈ। ਸੋ ਕਈ ਤਾਂ ਪੈਰ ਪਿਛਾਂਹ ਪੱਟ ਲੈਂਦੇ ਆ ਕਿ ਅਸੀਂ ਇਸ ਪਰੇਸ਼ਾਨੀ ਨੂੰ ਨਹੀਂ ਝੱਲ ਸਕਦੇ, ਅਸੀਂ ਇਹ ਕੰਮ ਕਰਨਾ ਨਹੀਂ ਜਿਹਦੇ ਵਿੱਚ ਮੁਸੀਬਤ ਆ ਰਹੀ ਆ। ਸੋ ਕਦੇ ਵੀ ਪਰਮਾਤਮਾ ਦੇ ਵੱਲ ਜਦੋਂ ਤੁਸੀਂ ਤੁਰਦੇ ਆ, ਕੋਈ ਤੋੜਨ ਦੀ ਕੋਸ਼ਿਸ਼ ਕਰੇ, ਉੱਥੋਂ ਟੁੱਟਣਾ ਨਹੀਂ ਹੈ, ਬਲਕਿ ਹੋਰ ਵੀ ਜ਼ਿਆਦਾ ਮਜ਼ਬੂਤ ਹੋਣਾ ਆ, ਜੁੜਨ ਦੀ ਕੋਸ਼ਿਸ਼ ਕਰਨੀ ਆ। ਜੇਕਰ ਜੁੜੇ ਰਹੋਗੇ ਤਾਂ ਬਹੁਤ ਕੁਛ ਜ਼ਿੰਦਗੀ ਵਿੱਚ ਪਾਉਂਗੇ, ਕਿਉਂਕਿ ਪਰਮਾਤਮਾ ਕਦ ਕਿੱਥੋਂ ਦੀ ਰਸਤਾ ਬਣਾ ਦੇਵੇ ਇਹ ਆਪਾਂ ਨਹੀਂ ਸਮਝ ਪਾਉਂਦੇ, ਉਹ ਪਰਮਾਤਮਾ ਜਾਣੀ ਜਾਣ ਹੈ। ਸੋ ਇਸ ਕਰਕੇ ਪਰਮਾਤਮਾ ਦੇ ਵੱਲੋਂ ਕਦੇ ਨਹੀਂ ਟੁੱਟਣਾ। ਰਿਸ਼ਤੇ ਨਾਤਿਆਂ ਨੂੰ ਦੇਖ ਕੇ ਕਦੇ ਵੀ ਇਹ ਨਹੀਂ ਕਹਿਣਾ ਕਿ ਸਾਡੀ ਜ਼ਿੰਦਗੀ ਵਿੱਚ ਇਹਨਾਂ ਦੀ ਵਜ੍ਹਾ ਨਾਲ ਪ੍ਰੋਬਲਮ ਆ ਰਹੀ ਹੈ ਅਤੇ ਅਸੀਂ ਇੱਥੋਂ ਪਿੱਛੇ ਹਟ ਜਾਈਏ। ਜਦੋਂ ਤੁਸੀਂ ਉੱਥੋਂ ਪਿੱਛੇ ਨਹੀਂ ਹਟੋਗੇ, ਉਹਨਾਂ ਨੂੰ ਪਹਿਲ ਦਓਗੇ, ਮੁਸ਼ਕਲਾਂ ਤਾਂ ਬਹੁਤ ਆਉਣਗੀਆਂ ਜ਼ਿੰਦਗੀ ਵਿੱਚ, ਪਰ ਇਹ ਲੋਕ ਹੋਣਗੇ ਇੱਕ ਦਿਨ ਤਾਰੀਫ ਕਰਨਗੇ, ਇੱਕ ਦਿਨ ਸਿਫਤ ਕਰਨਗੇ, ਤੁਹਾਡੀ ਮਹਿਮਾ ਕਰਨਗੇ। ਸੋ ਜਦੋਂ ਤੁਸੀਂ ਜੁੜੇ ਰਹੋਗੇ, ਵਿਸ਼ਵਾਸ ਨੂੰ ਪੱਕਾ ਰੱਖੋਗੇ। ਸੋ ਵਿਸ਼ਵਾਸ ਹਮੇਸ਼ਾ ਹੀ ਆਪਣੇ ਮਾਲਕ 'ਤੇ ਬਣਾ ਕੇ ਰੱਖਣਾ ਆ, ਕਿਉਂਕਿ ਮਾਲਕ ਤੋਂ ਬਗੈਰ ਸਾਡੇ ਕਿਸੇ ਰਿਸ਼ਤੇ ਨਾਤੇ ਨੇ ਕੰਮ ਆਉਣਾ ਹੀ ਨਹੀਂ। ਇਸ ਕਰਕੇ ਰਿਸ਼ਤਿਆਂ ਨੂੰ ਬਾਅਦ ਵਿੱਚ ਅਹਿਮੀਅਤ ਦਿਓ, ਪਹਿਲਾਂ ਆਪਣੇ ਮਾਲਕ ਨੂੰ ਅਹਿਮੀਅਤ ਦਿਓ। ਅਤੇ ਦੂਸਰਾ ਇੱਥੇ ਹੋਰ ਇਹਨਾਂ ਦਾ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ, ਇਹਨਾਂ ਦਾ ਨਾਮ ਸੰਦੀਪ ਹੈ, ਇਹ ਲਿਖਦੇ ਆ ਕਿ ਚਿੱਟੇ ਰੰਗ ਦਾ ਬੌਲਦ ਸੁਪਨੇ ਵਿੱਚ ਆਇਆ, ਕਿਸੇ ਦੇ ਘਰ ਵੜ ਗਿਆ ਅਤੇ ਚਿੱਟੀਆਂ ਤਸਵੀਰਾਂ ਗੁਰਦੁਆਰੇ ਵਿੱਚ ਦਿਸੀਆਂ।
ਸੋ ਦੇਖੋ, ਘੁੰਮ ਘੁਮਾ ਕੇ ਗੱਲ ਸਾਰੀ ਫਿਰ ਉੱਥੇ ਹੀ ਆਉਂਦੀ ਆ। ਚਿੱਟਾ ਲਿਬਾਸ ਸਿਰਫ ਗਿਆਰ੍ਹਵੀਂ ਵਾਲੀ ਸਰਕਾਰ ਦਾ ਹੈ, ਉਹ ਚਿੱਟੇ ਲਿਬਾਸ ਵਿੱਚ ਤੁਹਾਨੂੰ ਨਜ਼ਰ ਆ ਰਹੇ ਆ। ਸੋ ਇੱਕ ਬੌਲਦ ਦਾ ਇਸ਼ਾਰਾ ਹੀ ਹੈ, ਕਿਉਂਕਿ ਬੌਲਦ ਨੰਦੀ, ਭੋਲੇ ਦਾ ਨੰਦੀ ਹੈ, ਭੋਲਾ ਜੋ ਪੀਰਾਂ ਦਾ ਪੀਰ ਮੰਨਿਆ ਗਿਆ ਜਿਹਨੂੰ। ਸੋ ਗਿਆਰ੍ਹਵੀਂ ਵਾਲੀ ਸਰਕਾਰ ਵੀ, ਆਪਾਂ ਗੌਸ ਪਾਕ ਸਰਕਾਰ ਨੂੰ ਵੀ ਪੀਰ ਆਖਦੇ ਹਾਂ ਅਤੇ ਭੋਲੇ ਸ਼ੰਕਰ ਨੂੰ ਵੀ ਪੀਰਾਂ ਦਾ ਪੀਰ ਮੰਨਿਆ ਗਿਆ, ਮਸਤਾਂ ਦਾ ਮਸਤ, ਉਹਨਾਂ ਤੋਂ ਵੱਡਾ ਮਸਤ ਨਹੀਂ ਕੋਈ ਹੋਇਆ ਮੰਨਿਆ ਗਿਆ, ਉਹਨਾਂ ਦਾ ਸੇਵਕ ਨੰਦੀ ਹੈ। ਸੋ ਉਹਨਾਂ ਦੇ ਰੂਪ ਵਿੱਚ ਦੀ ਜੋ ਚਿੱਟੀ ਝਲਕ ਨਜ਼ਰ ਆ ਰਹੀ ਹੈ, ਚਿੱਟੀਆਂ ਤਸਵੀਰਾਂ ਕਹਿ ਰਹੇ ਹੋ, ਸੋ ਉਹ ਸਿਰਫ ਇੱਕ ਗਿਆਰ੍ਹਵੀਂ ਵਾਲੀ ਸਰਕਾਰ ਦਾ ਹੀ ਇਸ਼ਾਰਾ ਹੈ। ਇਸ਼ਾਰਾ ਇਹ ਹੈ ਕਿ ਬਾਹਰੋਂ ਬਾਹਰ ਤੁਹਾਨੂੰ ਉਹ ਚੀਜ਼ ਨਜ਼ਰ ਆ ਰਹੀ, ਬਾਹਰਲੀ ਚੀਜ਼ ਹੈ।
ਸੋ ਇੱਥੇ ਇੱਕ ਇਹ ਸਲਾਹ ਦੇਵਾਂਗੇ ਕਿ ਪਹਿਲਾਂ ਮੇਨ ਉਹਨੂੰ ਫੜਨਾ ਹੈ ਜਿੱਥੇ ਪੂਰਾ ਸਹੁਰਾ ਪਰਿਵਾਰ, ਬਜ਼ੁਰਗਾਂ ਨੇ, ਸਹੁਰੇ ਪਰਿਵਾਰ ਦੇ ਵਿੱਚੋਂ ਜਾਣੀ ਬਜ਼ੁਰਗਾਂ ਨੇ ਜਿਨ੍ਹਾਂ ਨੂੰ ਮੰਨਿਆ ਹੈ, ਪਹਿਲਾਂ ਉਹਨਾਂ ਨੂੰ ਯਾਦ ਕਰਨਾ ਪਵੇਗਾ, ਫਿਰ ਤੁਸੀਂ ਬਾਹਰ ਕਿਸੇ ਵੀ ਪੀਰ ਦੀ ਸੇਵਾ ਕਰ ਸਕਦੇ ਆ।
ਸੋ ਬਾਹਰਲੀ ਚੀਜ਼ ਉਦੋਂ ਹੀ ਤੁਹਾਡੇ ਕੰਮ ਆਵੇਗੀ, ਉਦੋਂ ਹੀ ਤੁਹਾਡੇ ਕੰਮ ਸਵਾਰੇਗੀ ਜਦੋਂ ਤੁਸੀਂ ਮੇਨ ਮੁੱਢ ਨੂੰ ਫੜੋਗੇ। ਜਦੋਂ ਮੇਨ ਮੁੱਢ ਨੂੰ ਫੜ ਲਿਆ, ਉਹਨਾਂ ਨੇ ਖੁਸ਼ ਹੋ ਜਾਣਾ ਹੈ, ਤਾਂ ਫਿਰ ਤੁਹਾਨੂੰ ਇੱਕ ਇਜਾਜ਼ਤ ਮਿਲ ਜਾਂਦੀ ਆ ਕਿ ਤੁਸੀਂ ਬਾਹਰ ਵੀ ਕਿਤੇ ਦਰਗਾਹ 'ਤੇ ਸੇਵਾ ਕਰ ਸਕਦੇ ਆ, ਕਿਸੇ ਹੋਰ ਵੀ ਪੀਰ ਫਕੀਰ ਨੂੰ ਮੰਨ ਸਕਦੇ ਆ, ਤਾਂ ਫਿਰ ਉਹ ਵੀ ਪੀਰ ਫਕੀਰ ਖੈਰ ਪਾ ਦਿੰਦੇ ਆ, ਕਿਉਂਕਿ ਪਹਿਲਾਂ ਮੇਨ ਮੁੱਢ ਨੂੰ ਮਨਾਉਣਾ ਜ਼ਰੂਰੀ ਆ।
ਹੁਣ ਇਹ ਇੱਥੇ ਲਿਖਦੇ ਆ ਕਿ ਸਹੁਰਾ ਪਰਿਵਾਰ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ, ਸਹੁਰਾ ਪਰਿਵਾਰ ਜਾਣੀ ਕਿ ਨਹੀਂ ਮੰਨਦਾ। ਸੋ ਜਿੱਥੇ ਸਹੁਰਾ ਪਰਿਵਾਰ ਜਾਂਦਾ ਹੈ, ਜਿਸ ਚੀਜ਼ ਨੂੰ ਸਹੁਰਾ ਪਰਿਵਾਰ ਮੰਨਦਾ ਹੈ, ਉਹ ਚੀਜ਼ ਨੂੰ ਫੜਨਾ ਹੈ। ਸੋ ਜਦੋਂ ਤੁਸੀਂ ਉਹਨਾਂ ਨੂੰ ਫੜ ਲਿਆ, ਫਿਰ ਤੁਸੀਂ ਜਿੱਥੇ ਤੁਹਾਡਾ ਮਨ ਟਿਕਦਾ ਆ ਉਸ ਪੀਰ ਦੀ ਵੀ ਸੇਵਾ ਕਰ ਸਕਦੇ ਆ। ਫਿਰ ਉਹ ਵੀ ਪਾਵਰ ਘਰ ਵਿੱਚ ਹੀ ਆ ਕੇ ਬੈਠ ਜਾਂਦੀ ਆ, ਸਲਾਹ ਹੋ ਜਾਂਦੀ ਆ। ਸੋ ਜਦੋਂ ਤੁਸੀਂ ਮੇਨ ਮੁੱਢ ਨੂੰ ਛੱਡ ਕੇ ਬਾਹਰਲੀ ਚੀਜ਼ ਨੂੰ, ਜਾਣੀ ਅੱਜ ਆਪਾਂ ਘਰ ਵਿੱਚ ਮੇਨ ਗੱਦੀ ਜੋ ਹੈ ਕਹਿ ਦਈਏ ਕਿ ਉਹ ਸਾਈਂ ਲੋਕਾਂ ਦੀ ਹੈ ਜਾਂ ਲੱਖ ਦਾਤਾ ਪੀਰ ਦੀ, ਅਤੇ ਅਸੀਂ ਉਹਨਾਂ ਨੂੰ ਛੱਡ ਕੇ ਬਾਹਰ ਲੱਖ ਦਾਤਾ ਪੀਰ ਨੂੰ ਛੱਡ ਕੇ ਆਪਾਂ ਬਾਹਰ ਜਦੋਂ ਗਿਆਰ੍ਹਵੀਂ ਵਾਲੀ ਸਰਕਾਰ ਨੂੰ ਮੰਨਣਾ ਸ਼ੁਰੂ ਕਰਤਾ, ਖਵਾਜਾ ਪੀਰ ਨੂੰ, ਵੈਸੇ ਉਹ ਹੈ ਇੱਕੋ ਹੀ, ਪਰ ਗੱਦੀਆਂ ਗੱਦੀਆਂ ਦਾ ਫਰਕ ਪੈ ਜਾਂਦਾ ਹੈ। ਇਸ ਕਰਕੇ ਸੋਝੀ ਦੇ ਨਾਲ ਚੱਲੋਗੇ ਤਾਂ ਸਾਰਾ ਕੁਝ ਸਹੀ ਹੋਣ ਲੱਗ ਪੈਂਦਾ ਆ, ਸਲਾਹ ਹੋ ਜਾਂਦੀ। ਫਿਰ ਉਹ ਵੀ ਫੱਕਰ ਫਕੀਰ ਨਾਲ ਹੀ ਬੈਠ ਕੇ ਸੇਵਾ ਲੈਣ ਲੱਗ ਪੈਂਦਾ। ਉਹ ਤੁਹਾਡਾ ਮਨ ਦੇਖੇਗਾ ਕਿ ਤੁਸੀਂ ਮਨ ਵਿੱਚ ਕਿੰਨੀ ਇੱਜ਼ਤ ਦਿੰਦੇ ਹੋ। ਸੋ ਜਦੋਂ ਮੇਨ ਮੁੱਢ ਨੂੰ ਇੱਜ਼ਤ ਦੇਣੀ ਸ਼ੁਰੂ ਕਰਤੀ, ਉਹਨਾਂ ਨੂੰ ਮੰਨਣਾ ਸ਼ੁਰੂ ਕਰਤਾ, ਤਾਂ ਫਿਰ ਉਹਨਾਂ ਨੇ ਉਹ ਪੀਰ ਫਕੀਰ ਨੂੰ ਵੀ ਨਾਲ ਹੀ ਬਿਠਾ ਲੈਣਾ ਅਤੇ ਸੇਵਾ ਲੈ ਲੈਣੀ। ਸੋ ਇਹ ਕੁਝ ਕਾਫੀ ਰਾਜ਼ ਹੁੰਦੇ ਇਹਨਾਂ ਗੱਲਾਂ ਦੇ। ਸੋ ਕਾਫੀ ਡੂੰਘੀਆਂ ਗੱਲਾਂ ਹੈ, ਇਹਨਾਂ ਨੂੰ ਸਮਝਣ ਨੂੰ ਥੋੜ੍ਹਾ ਵਕਤ ਲੱਗ ਜਾਂਦਾ ਹੈ, ਪਰ ਜਦੋਂ ਪਰਮਾਤਮਾ ਸਮਝਾਉਣ 'ਤੇ ਆਉਂਦਾ, ਕਿਸੇ ਦੇ ਨਾ ਕਿਸੇ ਦੇ ਥਰੂ ਗੱਲ ਜਿਹੜੀ ਆ ਉਹ ਸਮਝਾ ਹੀ ਜਾਂਦਾ ਹੈ। ਸੋ ਇਹਨਾਂ ਗੱਲਾਂ ਨੂੰ ਸਮਝਣਾ ਹੈ ਜੀ। ਤੁਸੀਂ ਆਪਣੇ ਮਨ ਵਿੱਚ ਜੋ ਧਾਰ ਕੇ ਘਰ ਵਿੱਚ ਬੈਠੇ ਹੀ ਜੇਕਰ ਸੇਵਾ ਕਰ ਲਓਗੇ ਤਾਂ ਸੇਵਾ ਤੁਹਾਡੀ ਸਫਲ ਹੋ ਜਾਣੀ ਹੈ। ਫਿਰ ਚਾਹੇ ਸਹੁਰਾ ਪਰਿਵਾਰ ਤੁਹਾਨੂੰ ਰੋਕਣ ਵੀ, ਪਰ ਉੱਥੇ ਮੇਨ ਮੁੱਢ ਨੇ ਤੁਹਾਡੀ ਹੈਲਪ ਕਰ ਦੇਣੀ ਆ, ਮੇਨ ਬਜ਼ੁਰਗ ਨੇ ਤੁਹਾਡੀ ਹੈਲਪ ਕਰ ਦੇਣੀ ਆ। ਫਿਰ ਤੁਹਾਨੂੰ ਜੇ ਰੋਕਣਗੇ ਵੀ ਉਹਨਾਂ ਲਈ ਗਲਤ ਗੱਲ ਹੋਵੇਗੀ, ਕਿਉਂਕਿ ਪਰਮਾਤਮਾ ਨੇ ਤਾਂ ਨਿਯਮ ਦੇ ਨਾਲ ਸੇਵਾ ਲੈਣੀ ਹੈ। ਵੀ ਜੇ ਤੁਸੀਂ ਨਿਯਮ ਦੇ ਨਾਲ ਸੇਵਾ ਕਰਦੇ ਹੋ, ਮਨ ਸਾਫ਼ ਹੈ, ਤਾਂ ਉਹ ਉਹਦੀ ਹੀ ਹੈਲਪ ਕਰਨਗੇ। ਅੱਜ ਮੁਸ਼ਕਲ ਆਉਂਦੀ ਹੈ, ਕੱਲ੍ਹ ਚੰਗਾ ਟਾਈਮ ਵੀ ਜ਼ਰੂਰ ਆਵੇਗਾ ਜ਼ਿੰਦਗੀ ਵਿੱਚ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ ਜੀ। ਸੋ ਮੇਨ ਵਿਸ਼ਾ ਹੈ ਕਿ ਜਦੋਂ ਵੀ ਸਾਈਂ ਲੋਕ ਇਸ਼ਾਰਾ ਦਿੰਦੇ ਹੈ ਜਾਂ ਆਵਾਜ਼ ਦਿੰਦੇ ਹੈ ਤਾਂ ਉਹਨਾਂ ਦੇ ਰੂਪ ਨੂੰ ਸਮਝਣਾ ਹੈ। ਸਾਈਂ ਲੋਕ ਖਾਸ ਕਰਕੇ ਕਿਹੜੇ ਰੂਪ ਵਿੱਚ ਆਉਂਦੇ ਆ, ਇਸ ਗੱਲ ਨੂੰ ਸਮਝਣਾ ਹੈ। ਸੋ ਸਾਈਂ ਲੋਕ ਜਦੋਂ ਵੀ ਆਵਾਜ਼ ਦੇਣਗੇ, ਇੱਕ ਬਾਲਕ ਦੇ ਰੂਪ ਵਿੱਚ ਹੀ ਦੇਣਗੇ, ਬੱਚੇ ਦੇ ਰੂਪ ਵਿੱਚ ਹੀ ਆਵਾਜ਼ ਦੇਣਗੇ। ਜੋ ਉਹ ਆਵਾਜ਼ ਦੇਣਗੇ ਉਹ ਬਿਲਕੁਲ ਸੱਚ ਹੋਵੇਗੀ। ਇੱਕ ਹੁੰਦਾ ਗੂੜ੍ਹੀ ਨੀਂਦ ਵਿੱਚ ਆ ਅਤੇ ਉਸ ਸਮੇਂ ਆਵਾਜ਼ ਆਉਂਦੀ ਹੈ, ਸੱਚ ਉਹ ਵੀ ਹੁੰਦੀ ਹੈ। ਇੱਕ ਹੁੰਦਾ ਆ ਕਿ ਜਦੋਂ ਅਸੀਂ ਸੌਣ ਦੀ ਸ਼ੁਰੂਆਤ ਹੀ ਕਰਦੇ ਹਾਂ, ਜੇ ਅੱਖਾਂ ਹੀ ਬੰਦ ਕਰਦੇ ਹਾਂ, ਕੱਚੀ ਜਿਹੀ ਨੀਂਦ ਵਿੱਚ ਹੁੰਦੇ, ਤਾਂ ਉਸ ਸਮੇਂ ਆਵਾਜ਼ ਆ ਜਾਣੀ, ਜੋ ਕਹਿ ਦੇਣਾ ਫਿਰ ਉਹ ਸੱਚ ਹੋ ਜਾਂਦਾ ਹੈ।
ਖਾਸ ਕਰਕੇ ਬੱਚੇ ਦੇ ਰੂਪ ਵਿੱਚ ਸਾਈਂ ਲੋਕ ਆਵਾਜ਼ ਦਿੰਦੇ ਹੈ ਤੇ ਸੁਪਨੇ ਵਿੱਚ ਬੱਚੇ ਦੇ ਰੂਪ ਵਿੱਚ ਜੇਕਰ ਤੁਹਾਨੂੰ ਛੋਟਾ ਜਿਹਾ ਬੱਚਾ ਬੋਲਦਾ ਹੋਇਆ ਨਜ਼ਰ ਆਉਂਦਾ ਹੈ। ਆਪਾਂ ਜਾਣਦੇ ਹਾਂ ਕਿ ਛੋਟਾ ਬੱਚਾ ਪੰਜ ਛੇ ਮਹੀਨੇ ਦਾ ਬੱਚਾ ਸਾਫ਼ ਨਹੀਂ ਬੋਲ ਸਕਦਾ, ਪਰ ਸੁਪਨੇ ਦੇ ਵਿੱਚ ਸਾਫ਼ ਬੋਲਦਾ ਨਜ਼ਰ ਆਉਂਦਾ ਹੈ। ਸਮਝ ਲਓ ਕਿ ਸਾਈਂ ਲੋਕਾਂ ਦਾ ਇਸ਼ਾਰਾ ਹੈ, ਉਹ ਤੁਹਾਨੂੰ ਦਰਸ਼ਨ ਦੇ ਰਹੇ ਆ ਤੇ ਜੋ ਗੱਲ ਕਹਿ ਦੇਣੀ ਉਹ ਫਿਰ ਸੱਚ ਹੋ ਜਾਂਦੀ ਹੈ। ਸੋ ਇਹਨਾਂ ਗੱਲਾਂ ਨੂੰ ਸਮਝਣਾ ਹੈ। ਸੋ ਬਹੁਤ ਸਾਰੇ ਸੰਕੇਤ ਆ ਇਸ ਮਹੀਨੇ ਵਿੱਚ ਆਪਾਂ ਸਾਂਝੇ ਕਰਾਂਗੇ।